ਹਿੰਦੂ ਵੀਰਾਂ ਨੇ ਹੜ੍ਹ ਪ੍ਰਭਾਵਿਤ ਇਲਾਕੇ ਲਈ ਭੇਜੀ ਰਾਹਤ ਸਮੱਗਰੀ। ਤਰਨ ਤਾਰਨ ਸ਼ਨੀ ਮੰਦਰ ਰੇਲਵੇ ਰੋਡ ਦੇ ਮੁੱਖ ਸੇਵਾਦਾਰ ਪੰਡਿਤ ਅਸ਼ੋਕ ਕੁਮਾਰ ਨੇ ਕਿਹਾ ਕਿ ਖੇਤਾਂ ਨੂੰ ਵਾਹੀ ਯੋਗ ਬਣਾਉਣ ਤੱਕ ਕਰਾਂਗੇ ਕਿਸਾਨਾਂ ਦੀ ਮਦਦ। ਜਿੱਥੇ ਕੁਦਰਤ ਦਾ ਕਹਿਰ ਪੂਰਾ ਪੰਜਾਬ ਝੱਲ ਰਿਹਾ ਹੈ ਅਤੇ ਹੜ੍ਹ ਕਾਰਨ ਕਿਸਾਨ ਮਜ਼ਦੂਰ ਦਾ ਬੁਰਾ ਹਾਲ ਹੈ, ਉੱਥੇ ਹੀ ਦਾਨੀ ਸੱਜਣ ਵੀ ਪੂਰੀ ਹਿੰਮਤ ਅਤੇ ਹੌਸਲੇ ਨਾਲ ਡਟੇ ਹੋਏ ਹਨ। ਇਸ ਵਕਤ ਪੰਜਾਬ ਦੇ 11 ਤੋਂ 12 ਜ਼ਿਲ੍ਹੇ ਪਾਣੀ ਦੀ ਲਪੇਟ ਵਿੱਚ ਹਨ, ਜਿਸ ਕਰਕੇ ਹਰ ਪੰਜਾਬੀ ਪੰਜਾਬੀਆਂ ਲਈ ਆਪਣੀ ਸਮਰੱਥਾ ਮੁਤਾਬਕ ਸੇਵਾ ਵਿੱਚ ਜੁਟਿਆ ਹੋਇਆ ਹੈ। ਪੰਜਾਬੀ ਆਪੋ ਆਪਣੇ ਸ਼ਹਿਰ ਕਸਬਿਆਂ ਤੋਂ ਰਾਹਤ ਸਮੱਗਰੀ ਲੈ ਕੇ ਪੀੜਤ ਪਰਿਵਾਰਾਂ ਤੱਕ ਜਾ ਰਹੇ ਨੇ। ਇਸੇ ਤਰ੍ਹਾਂ ਸ਼ਨੀ ਮੰਦਰ ਕਮੇਟੀ ਤਰਨ ਤਾਰਨ ਵੱਲੋਂ ਵੀ ਲੋੜਵੰਦਾਂ ਲਈ ਰਾਹਤ ਸਮੱਗਰੀ ਭੇਜੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੰਦਰ ਕਮੇਟੀ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਅਸੀਂ ਪੀੜਤ ਪਰਿਵਾਰਾਂ ਲਈ ਲੋੜੀਂਦਾ ਸਮਾਨ ਅਤੇ ਡਾਕਟਰੀ ਸਹਾਇਤਾ ਅਤੇ ਕੁਝ ਨਗਦੀ ਵੀ ਲੈ ਕੇ ਜਾ ਰਹੇ ਹਾਂ। ਉਹਨਾਂ ਦੱਸਿਆ ਕਿ ਇਹ ਰਾਹਤ ਸਮੱਗਰੀ ਲੋੜਵੰਦ ਪਰਿਵਾਰਾਂ ਤੱਕ ਅਸੀਂ ਆਪ ਲੈ ਕੇ ਜਾਵਾਂਗੇ, ਕਿਸੇ ਵੀ ਵਿਸ਼ੇਸ਼ ਵਿਅਕਤੀ ਦੇ ਹੱਥ ਨਹੀਂ ਦਿੱਤੀ ਜਾਵੇਗੀ। ਆਓ ਗੱਲਬਾਤ ਕਰਦੇ ਹਾਂ ਮੰਦਰ ਕਮੇਟੀ ਦੇ ਨਾਲ, ਹੋਰ ਉਹਨਾਂ ਨੇ ਕੀ ਕਿਹਾ। ਤੁਸੀਂ ਦੇਖਦੇ ਰਹੋ GDS news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਰਿਪੋਰਟ।
ਹਾਂਜੀ ਪੰਡਿਤ ਜੀ, ਕੀ ਕਹਿਣਾ ਚਾਹੁੰਦੇ ਹੋ? ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਜਾ ਰਹੇ ਹੋ।
2025 ਦੀ ਹੜ੍ਹਾਂ ਦੇ ਵਿੱਚ ਪੰਜਾਬ ਦੇ ਬਹੁਤ ਸਾਰਾ ਇਲਾਕਾ ਪ੍ਰਭਾਵਿਤ ਹੋਇਆ ਹੈ। ਇਹਦੇ ਵਿੱਚ ਘਰ, ਖੇਤ ਔਰ ਸ਼ਹਿਰ ਔਰ ਪਿੰਡਾਂ ਨੂੰ ਬਹੁਤ ਸਾਰਾ ਨੁਕਸਾਨ ਪਹੁੰਚਿਆ ਹੈ। ਉਸ ਨੁਕਸਾਨ ਨੂੰ ਦੇਖਦਿਆਂ ਹੋਇਆਂ ਪੰਜਾਬ ਦਾ ਹਰ ਬੰਦਾ ਹੜ੍ਹ ਪੀੜਤਾਂ ਦੇ ਨਾਲ ਹੈ। ਅਸੀਂ ਵੀ ਕੁਝ ਤਿਲ ਫੁੱਲ ਲੈ ਕੇ ਇੱਛਾ ਪੂਰਨ ਸ਼ਨੀ ਧਾਮ ਮੰਦਰ, ਰੇਲਵੇ ਰੋਡ, ਤਰਨਤਾਰਨ ਤੋਂ ਅਜਨਾਲਾ ਸਾਈਡ ਤੇ ਜਾ ਰਹੇ ਹਾਂ। ਪਰਮਾਤਮਾ, ਦੇਖੋ, ਅਸੀਂ ਉਹ ਕੁਛ ਤੇ ਨਹੀਂ ਕਰ ਸਕਦੇ ਜੋ ਉਹਨਾਂ ਦਾ ਰੁੜ੍ਹ ਗਿਆ, ਪਰ ਬਾਕੀ ਦੁੱਖ ਦੀ ਇਸ ਘੜੀ ਦੇ ਵਿੱਚ ਅਸੀਂ ਜੋ ਕੁਝ ਕਰ ਸਕਦੇ ਹਾਂ ਉਹਨਾਂ ਦੇ ਨਾਲ ਹੈ। ਇਸ ਤੋਂ ਅੱਗੇ ਵੀ ਜਦੋਂ ਪੈਲੀਆਂ ਬੀਜਣਗੇ ਉਹ, ਉਦੋਂ ਜੱਟਾਂ ਨੂੰ ਬਹੁਤ ਸਾਰੀ ਚੀਜ਼ਾਂ ਦੀ ਲੋੜ ਪਏਗੀ, ਜਿਵੇਂ ਡੀਜ਼ਲ ਹੈ, ਟਰੈਕਟਰ ਹੈ, ਉਦੋਂ ਵੀ ਅਸੀਂ ਯਥਾ ਸਮਰੱਥਾ ਜੋ ਬਣਿਆ ਉਹਨਾਂ ਨੂੰ ਹੈਲਪ ਕਰਾਂਗੇ।
ਹਾਂਜੀ ਬਾਬੂ ਜੀ।
ਬੋਲੀਏ ਸ਼੍ਰੀ ਸ਼ਨੀਦੇਵ ਮਹਾਰਾਜ ਕੀ ਜੈ। ਸ਼ਨੀ ਦੇਵ ਜੀ ਦੀ ਅਪਾਰ ਕਿਰਪਾ ਨਾਲ, ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਅਸੀਂ ਰਾਹਤ ਸਮੱਗਰੀ ਅੱਜ ਡੇਰਾ ਬਾਬਾ ਨਾਨਕ ਵਿਖੇ ਜਾ ਰਹੇ ਹਾਂ। ਅਸੀਂ ਕਿਸੇ ਦੇ ਘਰ ਗਏ ਨਹੀਂ ਮੰਗਣ ਵਾਸਤੇ, ਲੋਕਾਂ ਨੇ ਰਾਸ਼ਨ ਆਪਣੇ ਆਪ ਇੱਥੇ ਭੇਜਿਆ ਹੈ। ਤੋ ਜਿਨ੍ਹਾਂ ਜਿਨ੍ਹਾਂ ਨੇ ਰਾਸ਼ਨ ਭੇਜਿਆ ਹੈ, ਸ਼੍ਰੀ ਗੁਰੂ ਮਹਾਰਾਜ ਵਾਧੇ ਪਾਉਣ, ਸੁਖ ਸ਼ਾਂਤੀ ਦੇਣ, ਖਜ਼ਾਨੇ ਭਰਪੂਰ ਰੱਖਣ ਅਤੇ ਪਰਮਾਤਮਾ ਅੱਗੇ, ਸ਼੍ਰੀ ਵਾਹਿਗੁਰੂ ਜੀ ਅੱਗੇ ਆਪਾਂ ਹੱਥ ਜੋੜ ਕੇ ਅਰਦਾਸ ਕਰਦੇ ਹਾਂ ਕਿ ਜਿਵੇਂ ਆਫਤ ਆਈ ਹੈ, ਪ੍ਰਭੂ ਜੀ ਇਹਨੂੰ ਦੂਰ ਕਰੋ, ਪੰਜਾਬ ਨੂੰ, ਹਿੰਦੁਸਤਾਨ ਨੂੰ, ਸਾਰੇ ਵਰਲਡ ਨੂੰ ਖੁਸ਼ਹਾਲੀ ਕਰੋ, ਤਾਂ ਕਿ ਅਸੀਂ ਤੁਹਾਡੇ ਚਰਨਾਂ 'ਚ ਬੈਠ ਕੇ ਆਪਣਾ ਜੀਵਨ ਬਤੀਤ ਕਰ ਸਕੀਏ। ਬੋਲ ਸਾਚੇ ਦਰਬਾਰ ਕੀ ਜੈ।
ਇਹ ਜਿਹੜੀ ਰਾਹਤ ਸਮੱਗਰੀ ਆ, ਕਿਸੇ ਮੋਹਤਬਰ ਨੂੰ ਦਿੱਤੀ ਜਾਵੇਗੀ ਕਿ ਜਾਂ ਜਿਹੜੇ ਪੀੜਤ ਪਰਿਵਾਰ ਉਹਨਾਂ ਤੱਕ ਪਹੁੰਚਾਈ ਜਾਵੇਗੀ?
ਇਹ ਜਿਹੜੀ ਰਾਹਤ ਸਮੱਗਰੀ ਹੈ, ਇਹ ਪੀੜਤ ਪਰਿਵਾਰਾਂ ਨੂੰ ਜਾ ਕੇ ਅਸੀਂ ਆਪ ਖੁਦ ਜਾ ਕੇ ਦੇਵਾਂਗੇ, ਆਪਣੀ ਹੱਥੀਂ ਸੇਵਾ ਕਰਾਂਗੇ ਤੇ ਵੇਖ ਕੇ ਆਪਾਂ ਫਿਰ ਨਗਦ ਰਾਸ਼ੀ ਵੀ ਦਿਆਂਗੇ ਜ਼ਰੂਰਤਮੰਦਾਂ ਨੂੰ।
ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਨੇ ਉਹ ਜਨਤਕ ਹੋ ਰਹੀਆਂ ਨੇ ਕਿ ਜਿਹੜੇ ਪੀੜਤ ਪਰਿਵਾਰ ਹੈ ਉਹਨਾਂ ਤੱਕ ਜਿਹੜੀ ਰਾਹਤ ਸਮੱਗਰੀ ਉਹ ਨਹੀਂ ਪਹੁੰਚ ਰਹੀ, ਇੱਕ ਜਿਹੜਾ ਮੋਹਤਬਰ ਬੰਦਾ ਉਹੋ ਹੀ ਕਿੰਨਾ ਦੀ ਇਕੱਠੀ ਕਰ ਰਿਹਾ ਹੈ।
ਨਹੀਂ ਜੀ, ਅਸੀਂ ਆਪਣੀ ਹੱਥੀਂ ਰਾਹਤ ਸਮੱਗਰੀ ਜਿਹੜੇ ਵਿਚਾਰੇ ਗਰੀਬ ਨੇ, ਲਾਚਾਰ ਨੇ, ਪੀੜਤ ਨੇ, ਉਹਨਾਂ ਨੂੰ ਆਪਣੀ ਹੱਥੀਂ ਦੇ ਕੇ ਆਵਾਂਗੇ। ਅਸੀਂ ਇਹ ਰਾਸ਼ਨ ਕਿਸੇ ਦੇ ਸਪੁਰਦ ਨਹੀਂ ਕਰਾਂਗੇ।
ਕਿੱਥੇ ਰਾਹਤ ਸਮੱਗਰੀ ਜਾ ਰਹੀ ਹੈ?
ਇਹ ਡੇਰਾ ਬਾਬਾ ਨਾਨਕ ਜੀ ਪਤਾ ਲੱਗਾ ਸੀਗਾ ਕਿ ਉੱਥੇ ਰਾਹਤ ਸਮੱਗਰੀ ਦੀ ਲੋੜ ਹੈ। ਲੋੜ ਨੂੰ ਵੇਖਦਿਆਂ ਹੋਇਆਂ ਅਸੀਂ ਉੱਥੇ ਜਾ ਰਹੇ ਹਾਂ ਡੇਰਾ ਬਾਬਾ ਨਾਨਕ।
ਇਹ ਕਿਸੇ ਸੰਸਥਾ ਵੱਲੋਂ ਕਿੰਨਾ ਦੀ ਜਿਹੜੀ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ ਕਿ ਜਾਂ ਆਮ ਲੋਕਾਂ ਵੱਲੋਂ ਇਕੱਠੀ ਕੀਤੀ ਗਈ ਹੈ?
ਅਸੀਂ ਕੋਈ ਇਕੱਠੀ ਨਹੀਂ ਕੀਤੀ। ਸ਼ਨੀ ਦੇਵ ਮੰਦਰ ਦੇ ਸ਼੍ਰੀ ਅਸ਼ੋਕ ਕੁਮਾਰ ਜੀ ਮੁੱਖ ਸੇਵਾਦਾਰ, ਇਹਨਾਂ ਨੇ ਦਾਸ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਅੱਗੇ ਲੱਗੋ, ਅਸੀਂ ਇਹਨਾਂ ਦਾ ਸਹਿਯੋਗ ਦੇ ਰਹੇ ਹਾਂ। ਤੇ ਇੱਕ ਵੀਡੀਓ ਪਾਈ ਸੀ ਸ਼ਹਿਰ ਦੇ ਵਿੱਚ, ਉਹ ਵੀਡੀਓ ਸੁਣ ਕੇ ਲੋਕਾਂ ਨੇ ਆਪਣੇ ਆਪ ਹੀ ਰਾਸ਼ਨ ਭੇਜਿਆ। ਹੁਣ 5100 ਰੁਪਇਆ ਮੈਨੂੰ ਇੱਕ ਆਦਮੀ ਦੇ ਕੇ ਗਿਆ, ਲਓ ਜੀ, ਇਹਦੇ ਵਾਸਤੇ ਤੁਸੀਂ ਰਾਸ਼ਨ ਲਿਆਓ। 2100 ਰੁਪਇਆ ਹੋ ਰਿਹਾ, ਲੋਕੀ ਆਪਣੇ ਆਪ ਹੀ ਦੇ ਰਹੇ ਆ। ਇਹ ਹੈ ਕਿ ਇੱਕ ਬੰਦਾ ਅੱਗੇ ਲੱਗਣਾ ਚਾਹੀਦਾ, ਉਹ ਬੰਦਾ ਜਿਹੜੀ ਸ਼ਹਿਰ ਦੀ ਰਾਸ਼ੀ ਆਈ ਹੈ ਅੱਛੇ ਥਾਂ ਤੇ ਇਸਤੇਮਾਲ ਕਰੇ। ਇਸ ਵਾਸਤੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਹੁਣੇ ਹੁਣੇ ਦਿਨੇਸ਼ ਜੀ ਕੈਨੇਡਾ ਤੋਂ ਟੈਲੀਫੋਨ ਆਇਆ ਤੇ ਆਪਣਾ ਨੰਬਰ ਦਿਓ, ਤੁਹਾਨੂੰ ਪੈਸੇ ਭੇਜੀਏ। ਲੋਕੀ ਤੇ ਆਪਣੇ ਆਪ ਹੀ ਦਾਨ ਦੇ ਰਹੇ ਨੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਾਬੂ ਜੀ, ਇਹ ਰਾਹਤ ਸਮੱਗਰੀ ਦੇ ਵਿੱਚ ਕਿਹੜਾ ਕਿਹੜਾ ਸਮਾਨ ਲੈ ਕੇ ਜਾ ਰਹੇ ਹੋ?
ਇਸ ਰਾਹਤ ਸਮੱਗਰੀ ਦੇ ਵਿੱਚ ਵਸਤੂਆਂ ਸਾਰੀਆਂ ਹੀ ਪਾਈਆਂ ਗਈਆਂ ਨੇ, ਜਿਵੇਂ ਕਿ ਖੰਡ, ਚਾਹ ਪੱਤੀ, ਸਾਬਣ, ਦਾਲਾਂ, ਛੋਲੇ, ਪੀਣ ਵਾਲਾ ਪਾਣੀ, ਦਵਾਈਆਂ ਸਾਰੀ ਤਰ੍ਹਾਂ ਦੀਆਂ, ਤਰਪਾਲਾਂ, ਵਾਂਸ, ਹਰ ਚੀਜ਼ ਇਹਦੇ ਵਿੱਚ ਜੋ ਰੋਜ਼ ਚਾਹੀਦੀ ਹੁੰਦੀ ਹੈ ਉਹ ਪਾਈ ਗਈ ਹੈ ਜੀ ਇਹਦੇ ਵਿੱਚ। ਔਰ ਇਸ ਤੋਂ ਬਾਅਦ ਵੀ ਜਿਵੇਂ ਕਿ ਭਾਜੀ ਉਹਨਾਂ ਨੇ ਕਿਹਾ, ਇਹ ਸ਼ਨੀ ਮੰਦਰ ਵੱਲੋਂ ਤੇ ਸਮੂਹ ਤਰਨਤਾਰਨ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਡੀਜ਼ਲ ਦੀ ਵੀ ਸੇਵਾ ਕੀਤੀ ਜਾਊਗੀ। ਜਿਵੇਂ ਜਿਵੇਂ ਪਾਣੀ ਉਤਰਦਾ ਵਾ, ਉਸ ਦੇ ਵਾਸਤੇ ਬਹੁਤ ਜ਼ਿਆਦੀਆਂ ਹੋਰ ਮੁਸ਼ਕਲਾਂ ਹੋਣੀਆਂ ਹੈ। ਸੋ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਪਰਮਾਤਮਾ ਹੱਸਦਾ ਵਸਦਾ ਪੰਜਾਬ ਜਿਹੜਾ ਸਾਡਾ ਉਹ ਜਲਦੀ ਹੀ ਖੁਸ਼ਹਾਲ ਕਰੋ। ਵਾਹਿਗੁਰੂ ਜੀ ਅੱਗੇ ਉਹ ਬੇਨਤੀ ਕਰਦੇ ਹਾਂ ਗੁਰੂ ਅਰਜਨ ਸਾਹਿਬ ਅੱਗੇ ਕਿ ਜਿਹੜੀ ਕੁਦਰਤੀ ਆਫਤ ਆਈ ਆ, ਇਸ ਦੇ ਵਿੱਚ ਪੂਰੇ ਦੇਸ਼ਾਂ ਪਰਦੇਸਾਂ ਦੇ ਵਿੱਚ, ਵਿਦੇਸ਼ਾਂ ਵਿੱਚ ਵੀ ਜਿਹੜੇ ਸਾਡੇ ਪੰਜਾਬੀ ਭਰਾ ਵੱਸਦੇ ਆ, ਉਹ ਮੋਢੇ ਨਾਲ ਮੋਢਾ ਨਾਲ ਲਾ ਕੇ ਖੜ੍ਹੇ ਆ। ਸਾਡੇ ਬੱਚੇ ਵੀ ਸਾਰੇ ਬਾਹਰ ਜਿੰਨੇ ਵਿਦੇਸ਼ਾਂ 'ਚ ਬੈਠੇ ਆ, ਉਹ ਬਿਲਕੁਲ ਉਹਨਾਂ ਦੇ ਦਿਲਾਂ ਦੇ ਵਿੱਚ ਵੀ ਪੰਜਾਬ ਹੀ ਧੜਕਦਾ ਵਾ, ਪੰਜਾਬ ਆ। ਆਪਣੀ ਮਿੱਟੀ ਨੂੰ ਪਿਆਰ ਕਰਨ ਵਾਲੇ ਉਹ ਬੱਚੇ ਕਹਿੰਦੇ ਕੋਈ ਗੱਲ ਨਹੀਂ ਆ, ਇਹ ਕੁਦਰਤੀ ਆਫਤ ਆਈ ਆ। ਇਹ ਇਸ ਕਰਕੇ ਪੰਜਾਬੀ ਤੇ ਤੁਹਾਨੂੰ ਪਤਾ ਵਾ ਕਿੱਥੇ ਕੀਨੀਆ, ਜ਼ਿੰਬਾਬਵੇ ਤੱਕ ਜਾ ਕੇ, ਦੂਜੀਆਂ ਕੰਟਰੀਆਂ ਜਾ ਕੇ ਪੰਜਾਬੀ ਸੇਵਾ ਕਰਦੇ ਆ।
ਇਹਦੇ ਆਪਣੇ ਘਰ ਦੇ ਵਿੱਚ ਪ੍ਰੋਬਲਮ ਆ। ਇਸ ਕਰਕੇ ਸਾਰੇ ਹੀ ਸਾਡੇ ਵੱਡੇ ਭਾਈ ਅਸ਼ੋਕ ਭਾਈ ਹੋਣਾਂ ਨੇ, ਸਾਡੇ ਬਾਊ ਜੀ ਨੇ, ਇਹਨਾਂ ਨੇ ਉਪਰਾਲਾ ਕੀਤਾ ਵਾ ਕਿ ਅੱਜ ਸਾਡੇ ਨਾਲ ਡਾਕਟਰ ਸਾਹਿਬ ਵੀ ਜਾ ਰਹੇ ਨੇ, ਭਾਜੀ ਵੀ ਜਾ ਰਹੇ ਨੇ। ਅਸੀਂ ਸਾਰੇ ਉੱਥੇ ਹੜ੍ਹ ਪੀੜਤਾਂ ਦੇ ਆਪ ਖੁਦ ਪੈਕਿੰਗ ਕਰਕੇ ਅਸੀਂ ਬਕਾਇਦਾ ਕਿੱਟਾਂ ਬਣਾਈਆਂ ਵਾ, ਜਿਹੜੀ ਕਿ 700-800 ਕਿੱਟ ਬਣਾਈ ਗਈ ਆ। ਤਰਪਾਲਾਂ, ਪਾਣੀ, ਦਵਾਈਆਂ ਦੇ ਵੀ ਕਿੱਟਾਂ ਬਣਾਈਆਂ ਗਈਆਂ, ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਵਾ। ਉਸ ਦੇ ਵਿੱਚ ਵੀ ਇੱਕ ਬੱਚਿਆਂ ਦੇ ਜਿਹੜੇ ਹੁੰਦੇ ਆ ਡਾਈਪਰ, ਹੋਰ ਵੀ ਜ਼ਰੂਰਤਮੰਦ ਚੀਜ਼ਾਂ ਦੇ ਵਿੱਚ ਸਾਰੀਆਂ ਰਾਹਤ ਸਮੱਗਰੀ ਦੇ ਵਿੱਚ ਪਾਈਆਂ ਗਈਆਂ ਵੀਰ ਜੀ।
ਮੈਡੀਸਨ ਵੀ ਲੈ ਕੇ ਜਾ ਰਹੇ?
ਹਾਂਜੀ ਵੀਰ ਜੀ, ਮੈਡੀਸਨਾਂ ਵੀ ਸਾਰੇ ਤਰ੍ਹਾਂ ਦੀਆਂ ਲਈਆਂ ਵਾ, ਬੁਖਾਰ ਦੀਆਂ, ਦਰਦਾਂ ਦੀਆਂ, ਫਿਰ ਇਸ ਤੋਂ ਇਲਾਵਾ ਆਲ ਆਊਟ ਲਏ ਆ, ਕਛੂਆ ਛਾਪ ਲਏ ਆ, ਜਿਸ ਜਿਸ ਚੀਜ਼ ਦੀ ਜ਼ਰੂਰਤ ਹੈਗੀ ਆ, ਉਹ ਸਾਰੀਆਂ ਦਵਾਈਆਂ ਵੀ ਨਾਲ ਅਸੀਂ ਲਈਆਂ ਜੀ।
ਇਹ ਡਾਕਟਰ ਸਾਹਿਬ ਨੇ, ਐਸਪੀ ਮਚੰਦਾ ਸਾਹਿਬ, ਇਹ ਵੀ ਸਾਡੇ ਨਾਲ ਜਾ ਰਹੇ ਨੇ, ਕੁਝ ਆਪਣੇ ਵਿਚਾਰ ਦੇਣਗੇ। ਡਾਕਟਰ ਐਸਪੀ ਮਚੰਦਾ ਜੀ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਰਾਹਤ ਸਮੱਗਰੀ ਲੈ ਕੇ ਜਾ ਰਹੇ ਹੋ, ਮੈਡੀਸਿਨ ਲੈ ਕੇ ਜਾ ਰਹੇ ਹੋ ਔਰ ਲੋੜਵੰਦਾਂ ਦਾ ਚੈੱਕਅਪ ਵੀ ਕੀਤਾ ਜਾਵੇਗਾ ਤੁਹਾਡੇ ਵੱਲੋਂ?
ਹਾਂਜੀ, ਸਾਰਾ ਸਮਾਨ ਲੈ ਕੇ ਜਾ ਰਹੇ ਹਾਂ, ਦਵਾਈਆਂ ਵੀ ਲੈ ਕੇ ਜਾ ਰਹੇ ਹਾਂ। ਜਿਹੜੀ ਜਿਹੜੀ ਚੀਜ਼ ਦੀ ਕਿਸੇ ਨੂੰ ਜ਼ਰੂਰਤ ਹੋਵੇਗੀ, ਅਸੀਂ ਕਾਫੀ ਦਵਾਈਆਂ ਲੈ ਕੇ ਜਾ ਰਹੇ ਹਾਂ ਔਰ ਉਹ ਉਹਨਾਂ ਨੂੰ ਦਿੱਤੀ ਜਾਵੇਗੀ, ਮੌਕੇ ਤੇ ਸਭ ਪਹੁੰਚਾ ਦਿੱਤੀ ਜਾਵੇਗੀ।
ਤਜਰਬੇ ਦੇ ਮੁਤਾਬਕ ਤੁਸੀਂ ਪਾਣੀ ਤੋਂ ਹੋਣ ਵਾਲੇ ਕਿਹੜੇ ਕਿਹੜੇ ਰੋਗ ਨੇ ਜਿਹੜੇ, ਜਿਨ੍ਹਾਂ ਦੇ ਵਾਸਤੇ ਸੁਝਾਅ ਵੀ ਦੇ ਦਿਓ ਕਿ ਧਿਆਨ ਰੱਖਣਾ ਚਾਹੀਦਾ ਹੈ ਪੀੜਤਾਂ ਨੂੰ?
ਪਾਣੀ ਦੇ ਵਿੱਚੋਂ ਅਲਰਜੀ, ਬੁਖਾਰ, ਖਾਂਸੀ, ਜ਼ੁਕਾਮ, ਕਈ ਤਰ੍ਹਾਂ ਦੇ ਫੀਵਰ, ਕਈ ਤਰ੍ਹਾਂ ਦੇ ਬੁਖਾਰ ਇਹਦੇ 'ਚ ਆ ਜਾਂਦੇ ਨੇ ਔਰ ਸਾਰਾ ਹੀ ਜਿੰਨਾ ਵੀ ਧਿਆਨ ਰੱਖਣ ਦੀ ਲੋੜ ਹੈ, ਉਹ ਦਵਾਈਆਂ ਅਸੀਂ ਸਾਡੇ ਕੋਲ ਹੈ ਔਰ ਸੁਝਾਅ ਵੀ ਦਿਆਂਗੇ ਵੀ ਕਿਹੜੀ ਕਿਹੜੀ ਚੀਜ਼ ਦਾ ਬਚਾਅ ਕਰਨਾ ਵਾ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਦਵਾਈਆਂ ਖਾਣੀਆਂ ਨੇ।